ਅੰਤਰਰਾਸ਼ਟਰੀ ਯੋਗ ਦਿਵਸ ਮੌਕੇ Ludhiana ਦੇ ਦੁੱਗਰੀ ਫੇਸ 1 ਵਿਖੇ ਏਕ ਨਈ ਉਡਾਨ ਸੰਸਥਾ ਵੱਲੋਂ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਵਿਸ਼ੇਸ਼ ਤੌਰ ਤੇ ਯੋਗਾ ਦਿਵਸ ਮਨਾਇਆ ਗਿਆ ਤੇ ਸੰਸਥਾ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਨਵੇਂ ਮੈਂਬਰਾਂ ਦੀ ਭਰਤੀ ਕੀਤੀ ਗਈ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੰਸਥਾ ਦੇ ਪ੍ਰਧਾਨ ਇੰਦਰਜੀਤ ਕੌਰ ਨੇ ਦੱਸਿਆ ਹੈ ਕਿ ਪਿਛਲੇ ਕਈ ਸਾਲਾਂ ਤੋਂ ਇਹਨਾਂ ਸੰਸਥਾ ਸਮਾਜ ਭਲਾਈ ਦੇ ਕੰਮ ਕਰਦੀ ਹੈ। ਉਹਨਾਂ ਕਿਹਾ ਕਿ ਜਲਦੀ Ludhiana ਸ਼ਹਿਰ ਦੇ ਵਿੱਚ ਬੇਬੇ ਨਾਨਕੀ ਦੀ ਰਸੋਈ ਦੀ ਸ਼ੁਰੂਆਤ ਕਰਨ ਜਾ ਰਹੇ ਨੇ, ਜਿਸ ਦੇ ਵਿੱਚ 50 ਅਤੇ 60 ਸਾਲ ਦੀ ਉਮਰ ਦੇ ਵਿਅਕਤੀਆਂ ਨੂੰ ਰੋਜ਼ਗਾਰ ਮਿਲੇਗਾ। ਜਿਹੜੇ ਲੋਕ ਕੰਮ ਦੀ ਸਮਰੱਥਾ ਰੱਖਦੇ ਨੇ ਪਰ ਪੈਸੇ ਨਾ ਹੋਣ ਕਰਕੇ ਕੋਈ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਸਾਡੀ ਸੰਸਥਾ ਆਪਣੇ ਪੱਧਰ ਤੇ ਪੈਸੇ ਖਰਚ ਕਰਕੇ ਲੋੜਵੰਦਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਏਗੀ ਅਤੇ ਇਸ ਮੌਕੇ ਉਹਨਾਂ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ।
ਅਸੀਂ ਅੱਜ ਸਾਡੀ ਐਨਜੀਓ ਏਕ ਉਡਾਨ ਵੱਲੋਂ ਲੰਗਰ ਲਗਾਇਆ। ਪਹਿਲਾਂ ਸਵੇਰੇ ਯੋਗਾ ਕਲਾਸ ਲਗਾਈ ਗਈ ਸੀ ਤੇ ਸਾਰੀਆਂ ਲੇਡੀਜ਼ ਨੂੰ ਕੁਝ ਰਿਫਰੈਸ਼ਮੈਂਟ ਦੇਣੀ ਸੀ ਤੇ ਇਹਨਾਂ ਨੇ ਫਿਰ ਡਿਸਾਈਡ ਕਰਦੇ ਆ ਵੀ ਚਲੋ ਨਾਲ ਬਾਹਰ ਲੰਗਰ ਹੀ ਲਗਾ ਲੈਂਦੇ ਆ, ਰਿਫਰੈਸ਼ਮੈਂਟ ਇੱਥੇ ਹੀ ਲੈਣੀ ਸਾਰਿਆਂ ਨੇ ਤੇ ਲੰਗਰ ਬਾਹਰ ਲਗਾਇਆ ਐਨਜੀਓ ਵੱਲੋਂ।
ਤੇ ਮੈਡਮ, ਐਨਜੀਓ ਵੱਲੋਂ ਕਿਹੜੇ ਕਿਹੜੇ ਕੰਮ ਜਿਹੜੇ ਕੀਤੇ ਜਾਂਦੇ ਨੇ ਸਮੇਂ ਸਮੇਂ ਸਿਰ?
ਕਈ ਤਰ੍ਹਾਂ ਦੇ ਕੰਮ ਕਰ ਰਹੀ ਹੈ ਐਨਜੀਓ ਸਾਡੀ ਏਕ ਉਡਾਨ। ਸਭ ਤੋਂ ਪਹਿਲਾਂ ਅਪ੍ਰੈਲ ਵਿੱਚ ਅਸੀਂ ਬੁੱਕਸ ਵੰਡੀਆਂ ਸੀ, 1 ਮਈ ਨੂੰ ਲੇਬਰਸ ਡੇ ਮਨਾਇਆ ਸੀ। ਹੁਣ ਅਸੀਂ ਗੁੰਗੇ ਬਹਿਰੇ ਬੱਚਿਆਂ ਦੇ ਸਕੂਲ ਗਏ ਸੀ, ਉੱਥੇ ਸ਼ਹੀਦੀ ਗੁਰਪੁਰਬ ਮਨਾਇਆ ਸੀ। ਅੱਜ ਅਸੀਂ ਇਹ ਲੰਗਰ ਲਗਾ ਰਹੇ ਹਾਂ। ਇਸ ਤੋਂ ਬਾਅਦ ਵੀ ਸਾਡੇ ਕਈ ਟੀਚੇ ਨੇ, ਆਉਣ ਵਾਲੇ ਵਕਤ ਵਿੱਚ ਕਈ ਕੁਝ ਕੀਤਾ ਜਾਏਗਾ। ਨੈਕਸਟ ਅਸੀਂ ਹੈਲਮਟ ਵੰਡਣ ਜਾ ਰਹੇ ਹਾਂ ਅਗਲੇ ਮੰਥ ਵਿੱਚ, ਜੁਲਾਈ ਦੇ ਵਿੱਚ। ਅੱਜ ਮੈਂ ਇਸ ਚੈਨਲ ਦੇ ਰਾਹੀਂ ਅਨਾਉਂਸ ਕਰਨ ਜਾ ਰਹੀ ਹਾਂ ਕਿ ਅਸੀਂ ਬਹੁਤ ਜਲਦੀ ਬੇਬੇ ਨਾਨਕੀ ਦੀ ਰਸੋਈ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜੀ ਸ਼ਹਿਰ ਵਿੱਚ ਜਿੱਥੇ ਸਾਨੂੰ ਜਗ੍ਹਾ ਮਿਲੇਗੀ ਅਸੀਂ ਸ਼ੁਰੂ ਕਰਾਂਗੇ। ਔਰ ਟੋਨੀ ਜੀ ਨੂੰ ਮੈਂ ਕਿਹਾ, ਕੋਈ ਜੋੜੇ ਹੋਣ 50-60 ਸਾਲ ਦੇ ਜਿਨ੍ਹਾਂ ਕੋਲ ਕੰਮ ਨਹੀਂ ਹੈਗਾ, ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਕੰਮ ਕਰਾ ਕੇ ਦੇਵਾਂਗੇ।
ਮੈਡਮ, ਲੱਗਦਾ ਨਹੀਂ ਵੀ ਇਹ ਕੰਮ ਸਰਕਾਰਾਂ ਦਾ ਹੈ, ਤੁਹਾਡੀ ਐਨਜੀਓ ਕਰ ਰਹੀ ਹੈ?
ਨਹੀਂ, ਸਰਕਾਰ ਵੀ ਨਾਲ ਹੀ ਹੈ, ਸਰਕਾਰ ਵੀ ਬਾਹਰ ਨਹੀਂ ਹੁੰਦੀ, ਸਰਕਾਰ ਦਾ ਸਾਥ ਨਾਲ ਹੀ ਰਹਿੰਦਾ। ਕੌਂਸਲਰ ਸਾਹਿਬ ਹੋ ਗਏ ਜਾਂ ਸਾਡੇ ਐਮਐਲਏ ਸਾਹਿਬ ਹੋ ਗਏ, ਕੁਲਵੰਤ ਸਿੱਧੂ ਜੀ ਸਾਡੇ ਨਾਲ ਸਰਪ੍ਰਸਤ ਹੈਗੇ ਸਾਡੇ ਐਨਜੀਓ ਦੇ, ਸਾਡੇ ਨਾਲ ਹੀ ਹੁੰਦੇ। ਜੇ ਕੋਈ ਅਸੀਂ ਕੰਮ ਕਰਦੇ ਹਾਂ, ਸਰਕਾਰ ਸਾਡੇ ਨਾਲ ਹੀ ਹੈ।
ਤੇ ਉਹਦੇ ਤਹਿਤ ਰਿਫਰੈਸ਼ਮੈਂਟ ਦਿੰਦੇ ਹੋਏ ਹੁਣ ਲੰਗਰ ਦੀ ਵਰਤਾ ਰਹੇ ਹਾਂ ਤੇ ਬਹੁਤ ਹੀ ਅੱਛਾ ਲੱਗ ਰਿਹਾ ਕਿ ਲੇਡੀਜ਼ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ ਤੇ ਐਨਜੀਓ ਦੇ ਨਾਲ ਨਾਲ ਜੁੜ ਵੀ ਰਹੀਆਂ ਨੇ। ਔਰ ਨਵੇਂ ਮੈਂਬਰ ਅੱਜ ਜੁੜੇ ਨੇ, ਉਹਨਾਂ ਦਾ ਸਵਾਗਤ ਹੈ ਇਸ ਐਨਜੀਓ ਵਿੱਚ। ਔਰ ਅੱਗੇ ਵੀ ਲੋਕਾਂ ਨੂੰ ਇਹੀ ਲੇਡੀਜ਼ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਐਨਜੀਓ ਵਿੱਚ ਜੁੜੋ ਤੇ ਸਾਡੇ ਨਾਲ ਮਿਲ ਕੇ ਸੇਵਾ ਕਰੋ।
ਅਸੀਂ ਹਰ ਮਹੀਨੇ ਇਸ ਤਰ੍ਹਾਂ ਹੀ ਪ੍ਰੋਗਰਾਮ ਮਨਾਉਂਦੇ ਰਹਿੰਦੇ ਹਾਂ ਤੇ ਸਾਡੀ ਇੱਕ ਨਵੀਂ ਉਡਾਨ ਨਾਲ ਕਮ ਸੇ ਕਮ 100 ਤੋਂ ਉੱਪਰ ਸਾਡੇ ਮੈਂਬਰ ਜੁੜ ਚੁੱਕੇ ਨੇ। ਅੱਜ ਸਾਨੂੰ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ। ਅਸੀਂ 20 ਮੈਂਬਰਾਂ ਤੋਂ ਕੰਮ ਸ਼ੁਰੂ, ਆਪਣਾ ਜੁਆਇਨਿੰਗ ਸ਼ੁਰੂ ਕੀਤੀ ਸੀ, ਲੇਕਿਨ ਇੰਨੀ ਜ਼ਿਆਦਾ ਸਾਨੂੰ ਸਭ ਦਾ ਸਹਿਯੋਗ ਮਿਲ ਰਿਹਾ ਹੈ। ਅੱਜ ਅਸੀਂ ਇੱਕ ਬੜੇ ਹੀ ਅੱਛੇ ਤਰੀਕੇ ਨਾਲ ਅੱਜ ਕਰ ਰਹੇ ਹਾਂ। ਪਹਿਲਾਂ ਅਸੀਂ ਯੋਗਾ ਡੇ ਮਨਾਇਆ, ਫਿਰ ਹੁਣ ਅਸੀਂ ਸਾਰਿਆਂ ਨੂੰ ਲੰਗਰ ਮਨਾ ਰਹੇ ਹਾਂ। ਇਹਦੇ ਵਿੱਚ ਸਾਰੀ ਸੰਗਤ, ਕੋਈ ਖੁਸ਼ੀ ਕਦੀ ਗਮ, ਕਿਸੇ ਦੇ ਪਾਪਾ ਦਾ ਵਰੀਨਾ ਵੇ, ਉਹਨਾਂ ਨੇ ਕਿਹਾ ਸੀ ਇੱਦਾਂ ਨੀਡੀ ਨਾਲ ਹੀ ਮਨਾਉਣਾ ਹੈ। ਕੁਝ ਲੋਕਾਂ ਦੇ ਵਿੱਚ ਦੋ ਮੈਂਬਰਾਂ ਦਾ ਬਰਥਡੇ ਵੀ ਹੈ ਤੇ ਇਹਦੇ ਵਿੱਚ ਖੁਸ਼ੀ ਕਭੀ ਗਮ ਅਸੀਂ ਸਭ ਕੁਝ ਰਲ ਕੇ ਮਨਾ ਰਹੇ ਹਾਂ। ਅਸੀਂ ਕਹਿੰਦੇ ਹਾਂ ਸਾਰੀ ਸੰਗਤ ਨੂੰ, ਸਾਰੇ ਮੈਂਬਰਾਂ ਨੂੰ ਸਾਡੀ ਮੀਡੀਆ ਦੇ ਥਰਾਈ ਇੱਕ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਜੁੜੋ, ਸਾਡਾ ਨੰਬਰ ਨੋਟ ਕਰੋ ਤੁਸੀਂ ਔਰ ਜੁੜ ਕੇ ਗਰੀਬਾਂ ਦਾ ਉਪਰਾਲਾ ਕਰੀਏ। ਬਾਕੀ ਸਾਡੀ ਸਰਕਾਰ ਸਾਡੇ ਨਾਲ ਹੈ। ਸਾਰਿਆਂ ਨੂੰ thank you so much.
Ludhiana live ਦੇ ਲਈ ਟਿੰਕਾ ਜੱਟ ਦੀ ਰਿਪੋਰਟ।